ਜਿਹੜੀ ਅੱਜ ਦੇ ਟਾਈਮ 'ਚ ਆਪਣੀ ਨੌਜਵਾਨ ਪੀੜ੍ਹੀ ਹੈ, ਉਹਦੇ ਵਿੱਚ ਇਹੀ ਹੈ ਵੀ ਆਹ ਤਾਂ ਚੀਜ਼ਾਂ ਯਾਰ ਸਾਰੀਆਂ ਨਾਰਮਲ ਜਿਹੀਆਂ ਚੀਜ਼ਾਂ ਨੇ, ਇਹਦੇ ਵਿੱਚ ਪ੍ਰੋਟੀਨ ਕਿੱਥੇ ਹੈ? ਪਹਿਲਾ ਕੁਐਸਚਨ ਇਹ ਹੁੰਦਾ ਹੈ ਵੀ ਇਹਦੇ ਵਿੱਚੋਂ ਕਿੰਨੇ ਗ੍ਰਾਮ ਪ੍ਰੋਟੀਨ ਮਿਲੂਗੀ?
ਠੀਕ ਹੈ।
ਗੱਲ ਉਹ ਨਹੀਂ ਹੈ ਵੀ ਕਿੰਨੇ ਗ੍ਰਾਮ ਪ੍ਰੋਟੀਨ ਮਿਲੂਗੀ, ਪ੍ਰੋਟੀਨ ਦੇ ਤਾਂ ਬਹੁਤ ਹਾਈ ਤੋਂ ਹਾਈ ਸੋਰਸ ਪਏ ਨੇ।
ਠੀਕ ਹੈ।
ਸਾਡੀ ਬਾਡੀ ਉਹਨੂੰ ਅਬਜ਼ੌਰਬ ਕਰ ਰਹੀ ਹੈ, ਸਾਡੀ ਬਾਡੀ ਉਹਨੂੰ ਪਚਾ ਸਕਦੀ ਹੈ, ਠੀਕ ਹੈ ਨਾ? ਸਭ ਤੋਂ ਬੜਾ ਮਸਲਾ ਤਾਂ ਅੱਜ ਦੇ ਟਾਈਮ 'ਚ ਇਹ ਹੈ, ਜਿਹੜੇ ਆਪਾਂ ਸਿੰਥੈਟਿਕ ਡੱਬਾਬੰਦ ਪ੍ਰੋਟੀਨ ਆਪਾਂ ਖਾਂਦੇ ਆ, ਠੀਕ ਹੈ ਨਾ, ਉਹਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਕੀ ਹੁੰਦਾ, ਕ੍ਰੀਏਟਿਨ ਹੈ, ਠੀਕ ਹੈ, ਐਨਾਬੋਲਿਕ ਸਟੀਰੋਇਡ ਨੇ, ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਵੀ ਜਿਹੜੀਆਂ ਆਪਾਂ ਲੈਂਦੇ ਆ, ਜਿਹਦੇ ਨਾਲ ਕੀ ਹੈ ਕਿ ਆਪਾਂ ਹੌਲੀ ਹੌਲੀ ਆਪਣੇ ਗੁਰਦੇ, ਆਪਣੇ ਲੀਵਰ, ਆਪਣਾ ਹਾਰਟ ਤੇ ਇਫੈਕਟ ਇਹਨਾਂ ਦੇ ਵਧਣਾ ਸ਼ੁਰੂ ਹੁੰਦਾ ਹੈ। ਅੱਜ ਦੇ ਦੌਰ 'ਚ ਜੇ ਅਗਰ ਆਪਾਂ ਦੇਖੀਏ, ਜਿੰਨੀਆਂ ਡਾਇਲਿਸਿਸ ਯੂਨਿਟ ਨੇ, ਠੀਕ ਹੈ ਨਾ, ਉਹ ਇਸ ਚੀਜ਼ ਦੀ ਮਾਰ ਬਹੁਤ ਪੈ ਰਹੀ ਹੈ ਲੋਕਾਂ ਨੂੰ। ਨੌਜਵਾਨ ਬੱਚਿਆਂ ਦੇ ਗੁਰਦੇ ਫੇਲ ਹੋ ਰਹੇ ਨੇ, ਕਿਉਂਕਿ ਪ੍ਰੋਟੀਨ ਦਾ ਫੋਬੀਆ ਇੰਨਾ ਜ਼ਿਆਦਾ ਹੋ ਗਿਆ। ਹਰ ਬੰਦਾ ਇਹ ਸੋਚਦਾ ਹੈ ਕਿ ਜੇ ਮੇਰਾ ਪ੍ਰੋਟੀਨ ਨਾ ਪੂਰਾ ਹੋਇਆ, ਮੈਂ ਬਿਮਾਰ ਹੋ ਜਾਊਂਗਾ।
ਜੀ ਜੀ ਜੀ
ਪਰ ਜਿਹੜਾ ਪ੍ਰੋਟੀਨ ਅਗਰ ਆਪਣੀ ਜਿਹੜੀ ਨੈਚੁਰਲ ਡਾਈਟ ਦੇ ਵਿੱਚ ਜਿਹੜਾ ਪ੍ਰੋਟੀਨ ਹੈ, ਅਗਰ ਆਪਾਂ ਉਹਨੂੰ ਹੀ ਪ੍ਰੋਪਰ ਅਬਜ਼ੌਰਬ ਹੁੰਦਾ ਬਣਾ ਲਈਏ ਸਰੀਰ ਦੇ ਵਿੱਚ, ਉਹ ਵੀ ਆਪਣੇ ਲਈ ਸਫੀਸ਼ੀਐਂਟ ਹੈ।
ਠੀਕ ਹੈ।
ਇਹ ਚੀਜ਼ਾਂ ਦੇਖਣ ਨੂੰ ਆਪਾਂ ਨੂੰ ਆਮ ਲੱਗਦੀਆਂ ਨੇ, ਪਰ ਇਹ ਬੜੀਆਂ ਸਪੈਸੀਫਿਕ ਚੀਜ਼ਾਂ ਨੇ ਆਯੁਰਵੇਦ ਦੀਆਂ, ਠੀਕ ਹੈ, ਜਿਨ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਪਾਵਰ ਹੈ, ਸਟੈਮਿਨਾ ਹੈ, ਉਹਨੂੰ ਵੀ ਬੂਸਟ ਕਰਨਗੀਆਂ ਤੇ ਨਾਲ ਨਾਲ ਆਪਣਾ ਮੈਮਰੀ ਬੂਸਟਰ ਵੀ ਨੇ, ਜਿਸ ਤਰ੍ਹਾਂ ਅਸ਼ਵਗੰਧਾ ਇਹਦੇ ਵਿੱਚ ਮੈਮਰੀ ਬੂਸਟਰ ਹੈ।
ਠੀਕ ਹੈ।
ਤੇ ਜਿਸ ਤਰ੍ਹਾਂ ਹੁਣ ਗਰਮੀਆਂ ਦਾ ਦੌਰ ਹੈ, ਇਹ ਜਿਹੜਾ ਪ੍ਰੋਟੀਨ ਹੈ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਨੇ, ਜਿਹੜੀ ਕਿ ਆਪਾਂ ਗਰਮੀ ਦੇ ਵਿੱਚ ਵੀ ਲੈ ਸਕਦੇ ਹਾਂ, ਸਰਦੀ ਦੇ ਵਿੱਚ ਵੀ ਲੈ ਸਕਦੇ ਹਾਂ। ਸਭ ਤੋਂ ਵਧੀਆ ਹੈ ਜਿਸ ਤਰ੍ਹਾਂ ਆਪਾਂ ਨੇ ਪ੍ਰੀ ਵਰਕਆਊਟ, ਜਿਹਨੂੰ ਆਪਾਂ ਪ੍ਰੀ ਇਵੈਂਟ ਵੀ ਕਹਿ ਦਿੰਦੇ ਹਾਂ ਜਾਂ ਪ੍ਰੀ ਵਰਕਆਊਟ, ਮਤਲਬ ਕਿ ਐਕਸਰਸਾਈਜ਼ ਤੋਂ ਪਹਿਲਾਂ ਅੱਧਾ ਘੰਟਾ, 45 ਮਿੰਟ ਪਹਿਲਾਂ ਸਿਰਫ ਬਨਾਨਾ ਜਿਹੜਾ ਹੈ ਨਾ, ਬਨਾਨਾ ਬਹੁਤ ਹੀ ਅੱਛਾ ਸੋਰਸ ਹੈ ਇਨਸਟੈਂਟ ਐਨਰਜੀ ਦੀ ਜਿਹੜੀ ਆਪਾਂ ਗੱਲ ਕਰੀਏ, ਸਭ ਤੋਂ ਅੱਛਾ ਸੋਰਸ ਹੈ। ਤੁਸੀਂ ਸਿਰਫ ਇੱਕ ਜਾਂ ਡੇਢ ਜਾਂ ਦੋ ਬਨਾਨਾ ਆਪਣੇ ਬਾਡੀ weight ਦੇ ਅਕੋਰਡਿੰਗ ਤੁਸੀਂ ਉਹ ਖਾ ਕੇ ਆਪਣੀ ਇਵੈਂਟ ਸ਼ੁਰੂ ਕਰ ਸਕਦੇ ਹੋ, ਠੀਕ ਹੈ ਨਾ? ਇਹ ਤਾਂ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਪੋਸਟ ਇਵੈਂਟ ਤੁਸੀਂ ਲੈ ਸਕਦੇ ਹੋ ਜਾਂ ਵੈਸੇ ਹੀ ਸਵੇਰ ਸ਼ਾਮ ਲੈ ਸਕਦੇ ਹੋ, ਠੀਕ ਹੈ ਜੀ। ਪ੍ਰੀ ਇਵੈਂਟ ਸਭ ਤੋਂ ਜਿਹੜੀ ਅੱਛੀ ਐਨਰਜੀ ਹੈ, ਉਹ ਬਨਾਨੇ ਦੇ ਉੱਪਰ ਕਿਸੇ ਦੀ ਨਹੀਂ ਹੈ। ਜਿਹੜੀ ਅੱਜ ਦੇ ਟਾਈਮ 'ਚ ਆਪਣੀ ਨੌਜਵਾਨ ਪੀੜ੍ਹੀ ਹੈ, ਉਹਦੇ ਵਿੱਚ ਇਹੀ ਹੈ ਵੀ ਆਹ ਤਾਂ ਚੀਜ਼ਾਂ ਯਾਰ ਸਾਰੀਆਂ ਨਾਰਮਲ ਜਿਹੀਆਂ ਚੀਜ਼ਾਂ ਨੇ, ਇਹਦੇ ਵਿੱਚ ਪ੍ਰੋਟੀਨ ਕਿੱਥੇ ਹੈ? ਉਹਨਾਂ ਦਾ ਸਭ ਤੋਂ ਪਹਿਲਾ ਕੁਐਸਚਨ ਇਹ ਹੁੰਦਾ ਹੈ ਵੀ ਇਹਦੇ ਵਿੱਚੋਂ ਕਿੰਨੇ ਗ੍ਰਾਮ ਪ੍ਰੋਟੀਨ ਮਿਲੂਗੀ?
ਠੀਕ ਹੈ।
ਗੱਲ ਉਹ ਨਹੀਂ ਹੈ ਵੀ ਕਿੰਨੇ ਗ੍ਰਾਮ ਪ੍ਰੋਟੀਨ ਮਿਲੂਗੀ, ਪ੍ਰੋਟੀਨ ਦੇ ਤਾਂ ਬਹੁਤ ਹਾਈ ਤੋਂ ਹਾਈ ਸੋਰਸ ਪਏ ਨੇ।
ਠੀਕ ਹੈ।
ਗੱਲ ਇਹ ਹੈ ਕਿ ਸਾਡੀ ਬਾਡੀ ਉਹਨੂੰ ਅਬਜ਼ੌਰਬ ਕਰ ਰਹੀ ਹੈ, ਸਾਡੀ ਬਾਡੀ ਉਹਨੂੰ ਪਚਾ ਸਕਦੀ ਹੈ, ਠੀਕ ਹੈ ਨਾ? ਸਭ ਤੋਂ ਬੜਾ ਮਸਲਾ ਤਾਂ ਅੱਜ ਦੇ ਟਾਈਮ 'ਚ ਇਹ ਹੈ।
ਠੀਕ ਹੈ।
ਇਹੀ ਕਾਰਨ ਹੈ ਕਿ ਜਿਹੜੇ ਆਪਾਂ ਸਿੰਥੈਟਿਕ ਡੱਬਾਬੰਦ ਪ੍ਰੋਟੀਨ ਆਪਾਂ ਖਾਂਦੇ ਆ, ਠੀਕ ਹੈ ਨਾ, ਉਹਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਕੀ ਹੁੰਦਾ, ਕ੍ਰੀਏਟਿਨ ਹੈ, ਠੀਕ ਹੈ, ਐਨਾਬੋਲਿਕ ਸਟੀਰੋਇਡ ਨੇ ਜਾਂ ਫਿਰ ਆਪਾਂ ਕੈਫੀਨ ਹੈ, ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਵੀ ਜਿਹੜੀਆਂ ਆਪਾਂ ਲੈਂਦੇ ਆ, ਜਿਹਦੇ ਨਾਲ ਕੀ ਹੈ ਕਿ ਆਪਾਂ ਹੌਲੀ ਹੌਲੀ ਆਪਣੇ ਗੁਰਦੇ, ਆਪਣੇ ਲੀਵਰ, ਆਪਣਾ ਹਾਰਟ ਤੇ ਇਫੈਕਟ ਇਹਨਾਂ ਦੇ ਵਧਣਾ ਸ਼ੁਰੂ ਹੁੰਦਾ ਹੈ। ਅੱਜ ਦੇ ਦੌਰ 'ਚ ਜੇ ਅਗਰ ਆਪਾਂ ਦੇਖੀਏ, ਜਿੰਨੀਆਂ ਡਾਇਲਿਸਿਸ ਯੂਨਿਟ ਨੇ, ਠੀਕ ਹੈ ਨਾ, ਉਹ ਇਸ ਚੀਜ਼ ਦੀ ਮਾਰ ਬਹੁਤ ਪੈ ਰਹੀ ਹੈ ਲੋਕਾਂ ਨੂੰ। ਨੌਜਵਾਨ ਬੱਚਿਆਂ ਦੇ ਗੁਰਦੇ ਫੇਲ ਹੋ ਰਹੇ ਨੇ, ਕਿਉਂਕਿ ਪ੍ਰੋਟੀਨ ਦਾ ਫੋਬੀਆ ਇੰਨਾ ਜ਼ਿਆਦਾ ਹੋ ਗਿਆ। ਹਰ ਬੰਦਾ ਇਹ ਸੋਚਦਾ ਹੈ ਕਿ ਜੇ ਮੇਰਾ ਪ੍ਰੋਟੀਨ ਨਾ ਪੂਰਾ ਹੋਇਆ, ਮੈਂ ਬਿਮਾਰ ਹੋ ਜਾਊਂਗਾ।
ਜੀ ਜੀ ਜੀ
ਪਰ ਜਿਹੜਾ ਪ੍ਰੋਟੀਨ ਅਗਰ ਆਪਣੀ ਜਿਹੜੀ ਨੈਚੁਰਲ ਡਾਈਟ ਦੇ ਵਿੱਚ ਜਿਹੜਾ ਪ੍ਰੋਟੀਨ ਹੈ, ਅਗਰ ਆਪਾਂ ਉਹਨੂੰ ਹੀ ਪ੍ਰੋਪਰ ਅਬਜ਼ੌਰਬ ਹੁੰਦਾ ਬਣਾ ਲਈਏ ਸਰੀਰ ਦੇ ਵਿੱਚ, ਉਹ ਵੀ ਆਪਣੇ ਲਈ ਸਫੀਸ਼ੀਐਂਟ ਹੈ, ਠੀਕ ਹੈ ਨਾ?
ਠੀਕ ਹੈ।
ਇਹ ਚੀਜ਼ਾਂ ਦੇਖਣ ਨੂੰ ਆਪਾਂ ਨੂੰ ਆਮ ਲੱਗਦੀਆਂ ਨੇ, ਪਰ ਇਹ ਬੜੀਆਂ ਸਪੈਸੀਫਿਕ ਚੀਜ਼ਾਂ ਨੇ ਆਯੁਰਵੇਦ ਦੀਆਂ, ਠੀਕ ਹੈ, ਜਿਨ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਠੀਕ ਹੈ।
ਇਹ ਇੱਕ weight ਵਧਾਉਣ ਦੇ ਵਿੱਚ ਤਾਂ ਆਪਣੀ ਹੈਲਪ ਕਰਨਗੀਆਂ ਹੀ ਕਰਨਗੀਆਂ, ਨਾਲ ਨਾਲ ਸਾਡਾ ਜਿਹੜਾ ਬਾਡੀ ਦੀ ਓਵਰਆਲ ਇੰਡਿਊਰੈਂਸ ਹੈ, ਪਾਵਰ ਹੈ, ਸਟੈਮਿਨਾ ਹੈ, ਉਹਨੂੰ ਵੀ ਬੂਸਟ ਕਰਨਗੀਆਂ ਤੇ ਨਾਲ ਨਾਲ ਆਪਣਾ ਮੈਮਰੀ ਬੂਸਟਰ ਵੀ ਨੇ, ਜਿਸ ਤਰ੍ਹਾਂ ਅਸ਼ਵਗੰਧਾ ਇਹਦੇ ਵਿੱਚ ਮੈਮਰੀ ਬੂਸਟਰ ਹੈ।
ਠੀਕ ਹੈ।
ਤੇ ਜਿਸ ਤਰ੍ਹਾਂ ਹੁਣ ਗਰਮੀਆਂ ਦਾ ਦੌਰ ਹੈ, ਇਹ ਜਿਹੜਾ ਪ੍ਰੋਟੀਨ ਹੈ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਨੇ, ਜਿਹੜੀ ਕਿ ਆਪਾਂ ਗਰਮੀ ਦੇ ਵਿੱਚ ਵੀ ਲੈ ਸਕਦੇ ਹਾਂ, ਸਰਦੀ ਦੇ ਵਿੱਚ ਵੀ ਲੈ ਸਕਦੇ ਹਾਂ।
ਠੀਕ ਹੈ।
ਸਭ ਤੋਂ ਵਧੀਆ ਹੈ ਜਿਸ ਤਰ੍ਹਾਂ ਆਪਾਂ ਨੇ ਪ੍ਰੀ ਵਰਕਆਊਟ, ਜਿਹਨੂੰ ਆਪਾਂ ਪ੍ਰੀ ਇਵੈਂਟ ਵੀ ਕਹਿ ਦਿੰਦੇ ਹਾਂ ਜਾਂ ਪ੍ਰੀ ਵਰਕਆਊਟ, ਮਤਲਬ ਕਿ ਐਕਸਰਸਾਈਜ਼ ਤੋਂ ਪਹਿਲਾਂ ਅੱਧਾ ਘੰਟਾ 45 ਮਿੰਟ ਪਹਿਲਾਂ ਸਿਰਫ ਬਨਾਨਾ ਜਿਹੜਾ ਹੈ ਨਾ, ਬਨਾਨਾ ਬਹੁਤ ਹੀ ਅੱਛਾ ਸੋਰਸ ਹੈ ਇਨਸਟੈਂਟ ਐਨਰਜੀ ਦੀ ਜਿਹੜੀ ਆਪਾਂ ਗੱਲ ਕਰੀਏ, ਸਭ ਤੋਂ ਅੱਛਾ ਸੋਰਸ ਹੈ, ਠੀਕ ਹੈ ਨਾ। ਤੁਸੀਂ ਸਿਰਫ ਇੱਕ ਜਾਂ ਡੇਢ ਜਾਂ ਦੋ ਬਨਾਨਾ ਆਪਣੇ ਬਾਡੀ weight ਦੇ ਅਕੋਰਡਿੰਗ ਤੁਸੀਂ ਉਹ ਖਾ ਕੇ ਆਪਣੀ ਇਵੈਂਟ ਸ਼ੁਰੂ ਕਰ ਸਕਦੇ ਹੋ, ਠੀਕ ਹੈ ਨਾ। ਇਹ ਤਾਂ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਪੋਸਟ ਇਵੈਂਟ ਤੁਸੀਂ ਲੈ ਸਕਦੇ ਹੋ ਜਾਂ ਵੈਸੇ ਹੀ ਸਵੇਰ ਸ਼ਾਮ ਲੈ ਸਕਦੇ ਹੋ, ਠੀਕ ਹੈ ਜੀ। ਪ੍ਰੀ ਇਵੈਂਟ ਸਭ ਤੋਂ ਜਿਹੜੀ ਅੱਛੀ ਐਨਰਜੀ ਹੈ ਉਹ ਬਨਾਨੇ ਦੇ ਉੱਪਰ ਕਿਸੇ ਦੀ ਨਹੀਂ ਹੈ, ਠੀਕ ਹੈ ਨਾ। ਉਹ ਇੱਕ ਡਾਈਟਰੀ ਚੀਜ਼ ਹੈ, ਸਾਰਿਆਂ ਨੂੰ ਪਤਾ ਹੈ, ਆਪਾਂ ਬੜਾ ਸੌਖਾ ਮਿਲ ਜਾਂਦਾ।
ਜੀ ਜੀ
ਜਨਰਲ ਮਤਲਬ ਕਿ ਇੱਕ ਫਾਰਮੂਲਾ ਹੋ ਗਿਆ ਜਿਹੜਾ ਕਿ ਆਪਾਂ ਹਰ ਬੰਦਾ ਯੂਜ਼ ਕਰ ਸਕਦਾ ਹੈ।
ਠੀਕ ਹੈ।
ਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਬੱਚਿਆਂ ਦੀ ਸਿਹਤ ਨਹੀਂ ਬਣ ਰਹੀ, ਦੁਬਲਾਪਨ ਬਹੁਤ ਜ਼ਿਆਦਾ ਹੈ, ਠੀਕ ਹੈ ਨਾ, ਬਿਲਕੁਲ ਮਤਲਬ ਦੁਬਲੇ ਪਤਲੇ ਨੇ, ਠੀਕ ਹੈ ਨਾ, ਪਹਿਲਾਂ ਤਾਂ ਆਪਾਂ ਨੂੰ ਵਰਕਅਪ ਕਰਨਾ ਪਊਗਾ ਵੀ ਹੈ ਕਾਰਨ ਕੀ ਰਿਹਾ ਵੀ ਜਿਹੜੀ ਉਹਨਾਂ ਦੀ ਸਿਹਤ ਨਹੀਂ ਬਣ ਰਹੀ। ਇਹਦੇ 'ਚ ਮੇਜਰ 4-5 ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ, ਉਹਦੇ ਵਿੱਚ ਵਿਟਾਮਿਨ ਡੀ ਦੀ ਕਮੀ ਹੈ, ਆਇਰਨ ਦੀ ਅਗਰ ਕਮੀ ਹੈ, ਕੈਲਸ਼ੀਅਮ ਦੀ ਕਮੀ ਹੈ, ਪ੍ਰੋਟੀਨ ਦੀ ਕਮੀ ਹੈ, ਆਹ ਚਾਰ ਹੋ ਸਕਦੀਆਂ ਨੇ। ਫਿਰ ਨੈਕਸਟ ਆ ਗਿਆ ਪਾਚਨ ਤੰਤਰ ਦੇ ਰਿਲੇਟਡ, ਅਗਰ ਉਹਨੂੰ ਪੁਰਾਣੇ ਦਸਤ ਲੱਗੇ ਹੋਏ ਨੇ, ਠੀਕ ਹੈ ਜੀ, ਸੰਗ੍ਰਹਿਣੀ ਦੀ ਪ੍ਰੋਬਲਮ ਹੈ ਜਾਂ ਉਹਨੂੰ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਹੈ ਜਾਂ ਕਿਸੇ ਬੱਚੇ ਨੂੰ ਕਣਕ ਦੀ ਐਲਰਜੀ ਹੈ, ਠੀਕ ਹੈ ਨਾ, ਉਹਦੇ ਵਿੱਚ ਵੀ ਸਿਹਤ ਨਹੀਂ ਬਣਦੀ ਤੁਹਾਡੀ। ਕਣਕ ਦੀ ਐਲਰਜੀ ਦਾ ਜਿਹੜਾ ਸਿੰਪਟਮ ਹੁੰਦਾ ਹੈ, ਇਹਨੂੰ ਆਪਾਂ ਕਹਿੰਦੇ ਹਾਂ ਸੀਲੀਅਕ ਡਿਜ਼ੀਜ਼। ਉਹਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਆਪਾਂ ਖਾਣਾ ਖਾਧਾ, ਪੋਟੀ ਆ ਜਾਂਦੀ ਹੈ ਤੇ ਨਾਲ ਹੀ ਉਹਦੇ ਵਿੱਚ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੀਆਂ ਐਸੈਂਸ਼ੀਅਲ ਚੀਜ਼ਾਂ ਨੇ, ਜਿਸ ਤਰ੍ਹਾਂ ਆਇਰਨ ਹੈ ਉਹ ਅਬਜ਼ੌਰਬ ਨਹੀਂ ਹੁੰਦਾ, ਠੀਕ ਹੈ ਨਾ, ਕੈਲਸ਼ੀਅਮ ਹੈ ਉਹ ਸਾਡੇ ਸਰੀਰ 'ਚ ਅਬਜ਼ੌਰਬ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਆਪਣੀਆਂ ਵਿਲਾਈ ਹੁੰਦੀਆਂ ਨੇ ਜਿਨ੍ਹਾਂ ਨੇ ਅਬਜ਼ੌਰਬ ਕਰਨਾ ਹੁੰਦਾ, ਇਹਦੇ ਵਿੱਚ ਵਿਲਾਈ ਦੀ ਏਟ੍ਰੋਫੀ ਹੋਣੀ ਸ਼ੁਰੂ ਹੋ ਜਾਂਦੀ ਹੈ, ਵਿਲਾਈ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਹੜੇ ਕੰਡੇ ਹੁੰਦੇ ਨੇ ਆਪਣੀ ਇੰਟੈਸਟਾਈਨ ਦੇ ਅੰਦਰ, ਉਹ ਕੰਡੇ ਹੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਅਬਜ਼ੌਰਪਸ਼ਨ ਪ੍ਰੋਪਰ ਹੁੰਦੀ ਨਹੀਂ ਜਿਹੜੇ ਮਾਈਕਰੋ ਨਿਊਟ੍ਰੀਐਂਟ ਨੇ।
ਠੀਕ ਹੈ।
ਮਾਈਕਰੋ ਨਿਊਟ੍ਰੀਐਂਟ ਦੀ ਅਬਜ਼ੌਰਪਸ਼ਨ ਨਾ ਹੋਣ ਕਰਕੇ ਖਾਸ ਕਰਕੇ ਉਹਦੇ ਵਿੱਚ ਬੱਚੇ ਦੇ ਵਿੱਚ ਤੁਹਾਨੂੰ ਅਨੀਮੀਆ ਦੇਖਣ ਨੂੰ ਮਿਲੂਗਾ, ਠੀਕ ਹੈ, ਕਮਜ਼ੋਰੀ ਦੇਖਣ ਨੂੰ ਮਿਲੂ, ਸੁਸਤਪਨ ਦੇਖਣ ਨੂੰ ਮਿਲੂਗਾ, ਦੁਬਲਾ ਪਤਲਾ ਹੋ ਜਾਊਗਾ, ਖਾਧਾ ਪੀਤਾ ਨਹੀਂ ਲੱਗੂਗਾ। ਇਹ ਸਾਰੇ ਸਿੰਪਟਮ ਹੁੰਦੇ ਨੇ ਕਣਕ ਦੀ ਐਲਰਜੀ ਦੇ, ਠੀਕ ਹੈ ਜੀ। ਫਿਰ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਵੀ ਇਹਦਾ ਕੀ ਕਾਰਨ, ਹੋਰ ਕੀ ਕਾਰਨ ਹੋ ਸਕਦੇ ਨੇ, ਇੱਕ ਤਾਂ ਪਾਚਨ ਤੰਤਰ ਦੇ ਨਾਲ ਹੋ ਗਿਆ, ਇੱਕ ਹੋ ਗਿਆ ਆਪਣੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ, ਜਿਸ ਤਰ੍ਹਾਂ ਵਿਟਾਮਿਨ ਡੀ, ਪ੍ਰੋਟੀਨ, ਕੈਲਸ਼ੀਅਮ ਤੇ ਆਇਰਨ ਦੀ ਕਮੀ ਹੋਣਾ।
ਠੀਕ ਹੈ।
ਫਿਰ ਇਹਦੇ ਵਿੱਚ ਆ ਗਿਆ ਜਿਹੜੇ ਬੱਚੇ ਨੂੰ ਵਾਰਮ ਇਨਫੈਸਟੇਸ਼ਨ, ਮਤਲਬ ਪੇਟ 'ਚ ਕੀੜੇ ਹੋਣ, ਉਹਦੇ ਵਿੱਚ ਵੀ ਸਿਹਤ ਨਹੀਂ ਬਣਦੀ, ਜਿੰਨਾ ਮਰਜ਼ੀ ਤੁਸੀਂ ਖਾਈ ਚੱਲੋ, ਖਾਧਾ ਪੀਤਾ ਤੁਹਾਨੂੰ ਨਹੀਂ ਲੱਗੂਗਾ। ਇਸ ਤੋਂ ਇਲਾਵਾ ਅਗਰ ਕੋਈ ਕ੍ਰੋਨਿਕ ਇਨਫੈਕਸ਼ਨ ਹੈ, ਮਤਲਬ ਟੀਬੀ ਹੈ ਜਾਂ HIV AIDS ਦਾ ਇਨਫੈਕਸ਼ਨ ਹੈ, ਉਹਦੇ ਵਿੱਚ ਵੀ, ਜਾਂ ਬੱਚਾ ਸ਼ੁਰੂ ਸ਼ੁਰੂ ਤੋਂ ਹੀ ਜ਼ਿਆਦਾ ਜਿਹੜੇ ਸੈਂਸਿਟਿਵ ਨੇ, ਜ਼ਿਆਦਾ ਸੋਚਦੇ ਨੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਰਹਿੰਦੀ ਹੈ। ਤੇ ਜਿਹੜੇ ਬੱਚੇ ਨੂੰ ਅਨੀਮੀਆ ਹੈ, ਠੀਕ ਹੈ ਨਾ, ਜਾਂ ਅਰੁਚੀ ਅਸੀਂ ਆਯੁਰਵੇਦ ਚ ਕਹਿੰਦੇ ਆ ਵੀ ਜਦੋਂ ਆਪਾਂ ਨੂੰ ਖਾਣਾ ਖਾਣ ਦਾ ਮਨ ਨਾ ਹੋਵੇ, ਭੁੱਖ ਨਾ ਲੱਗਣਾ, ਜਾਂ ਜ਼ਿਆਦਾ ਖੁਸ਼ਕ ਅੰਨ ਪਾਨ ਦਾ ਸੇਵਨ ਕਰਨਾ, ਮਤਲਬ ਜਦੋਂ ਦੇਖਿਆ ਬਸ ਚਟਪਟਾ ਬਾਹਰਲਾ ਦੇਖ ਕੇ ਗੋਲ ਗੱਪੇ ਖਾ ਲਏ, ਪੀਜ਼ਾ ਖਾ ਲਏ, ਕੁਝ ਇਸ ਤਰ੍ਹਾਂ ਦਾ, ਮਤਲਬ ਜਿਹੜਾ ਖੁਸ਼ਕ ਖਾਣਾ ਹੈ, ਠੀਕ ਹੈ ਨਾ, ਮੈਦਾ ਆਪਣੀ ਆਂਦਰਾਂ ਨੂੰ ਖੁਸ਼ਕ ਕਰਦਾ। ਜਿਹੜਾ ਕੋਈ ਮੈਦੇ ਵਾਲਾ ਖਾਣਾ ਆਪਾਂ ਖਾਂਦੇ ਆ, ਉਹ ਖੁਸ਼ਕ ਕਰਦਾ ਹੈ। ਜਾਂ ਇਹਦਾ ਹਾਰਮੋਨਲ ਕਾਰਨ ਵੀ ਹੋ ਸਕਦਾ ਹੈ, ਜਿਸ ਤਰ੍ਹਾਂ ਥਾਇਰਾਇਡ, ਜਦੋਂ ਆਪਣਾ ਥਾਇਰਾਇਡ ਗ੍ਰੰਥੀ ਹੈ ਜ਼ਰੂਰਤ ਤੋਂ ਜ਼ਿਆਦਾ ਕੰਮ ਕਰਨ ਲੱਗ ਜਾਵੇ, ਉਹਦੇ ਵਿੱਚ ਵੀ ਬੱਚੇ ਦਾ ਜਿਹੜਾ weight ਹੈ ਜਾਂ ਅਡਲਟ ਦੇ ਵਿੱਚ ਵੀ ਇਹ ਅਗਰ ਹੋ ਜਾਵੇ ਤਾਂ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ। ਇਹ ਇਹਦੇ ਵਿੱਚ ਮੇਨ ਮੇਨ ਕਾਰਨ ਹੈ। ਜਾਂ ਤੁਹਾਡੀ ਨੀਂਦ ਨਾ ਪੂਰੀ ਹੋਵੇ, ਠੀਕ ਹੈ ਨਾ, ਉਹ ਵੀ ਇੱਕ ਬੜਾ ਕਾਰਨ ਹੈ ਵਜ਼ਨ ਘਟਣ ਦਾ। ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਜਿਮ ਦੇ ਵਿੱਚ ਵਰਕਆਊਟ ਕਰ ਰਹੇ ਨੇ, ਠੀਕ ਹੈ ਨਾ, ਜਿਹੜੇ ਹਰ ਬੰਦਾ ਜਦੋਂ ਜਿਮ 'ਚ ਜਾਂਦਾ ਹੈ, ਉਹਦੇ ਹੱਥ 'ਚ ਹਫ਼ਤੇ ਬਾਅਦ ਹੀ ਮਤਲਬ ਕਿ ਇੱਕ ਪ੍ਰੋਟੀਨ ਦਾ ਡੱਬਾ ਹੁੰਦਾ ਹੈ।
ਹਾਂਜੀ ਹਾਂ, ਬੜਾ ਮਹਿੰਗਾ ਵੀ ਬੜੇ ਨੇ ਜੀ।
ਹਾਂ, ਕਿ ਆਹ ਪ੍ਰੋਟੀਨ ਦੇ ਡੱਬੇ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੋਣਾ।
ਠੀਕ ਹੈ।
ਕਿਉਂਕਿ ਅੱਜ ਕੱਲ ਜਿਹੜੇ ਜਿਮ ਨੇ ਨਾ, ਉਹਨਾਂ ਲਈ ਜਿਹੜੇ ਤੁਹਾਡੇ 1000, 1500 ਰੁਪਏ ਜਾਂ 500, ਅਲੱਗ-ਅਲੱਗ ਸਟੈਂਡਰਡ ਨੇ ਫੀਸ ਦੇ, ਉਹ ਮੈਟਰ ਨਹੀਂ ਕਰਦਾ, ਠੀਕ ਹੈ ਨਾ। ਉਹਨਾਂ ਲਈ ਮੈਟਰ ਕਰਦਾ ਕਿ ਅਸੀਂ ਆਹ ਇੰਨੇ ਡੱਬੇ ਆਹ ਵੇਚਣੇ ਨੇ, ਮਹੀਨੇ ਦੇ ਕੱਢ ਰਹੇ ਨੇ, ਇਹ ਕ੍ਰਾਈਟੇਰੀਆ ਉਹਨਾਂ ਦਾ ਰੱਖਿਆ ਹੋਇਆ ਹੈ, ਠੀਕ ਹੈ ਨਾ। ਇਹਦੇ ਵਿੱਚ ਕੀ ਹੈ ਕਿ ਆਪਾਂ ਪ੍ਰੋਟੀਨ ਲਿਆਣੇ ਆ, ਉਹਦੇ ਵਿੱਚ ਮੇਨ ਜਿਹੜੀਆਂ ਚੀਜ਼ਾਂ ਨੇ, ਕ੍ਰੇਟਿਨ ਹੈ, ਐਨਾਬੋਲਿਕ ਸਟੀਰੋਇਡ ਨੇ, ਠੀਕ ਹੈ, ਜਾਂ ਉਹਦੇ ਵਿੱਚ ਕੈਫੀਨ ਆ ਗਈ, ਠੀਕ ਹੈ। ਇਹਦੇ ਨਾਲ ਕੀ ਹੈ ਕਿ ਤੁਸੀਂ ਇੱਕਦਮ ਪਾਵਰ, ਤੁਹਾਡਾ ਜਿਹੜਾ ਮਸਲ ਸਾਈਜ਼ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ, ਨੋ ਡਾਊਟ।
ਠੀਕ ਹੈ।
ਠੀਕ ਹੈ ਨਾ, ਪਰ ਉਹ ਜਿਹੜਾ ਪ੍ਰੋਟੀਨ ਹੈ, ਉਹ ਤੁਹਾਡੇ ਗੁਰਦਿਆਂ ਤੇ, ਤੁਹਾਡੇ ਹਾਰਟ ਤੇ, ਤੁਹਾਡੇ ਲੀਵਰ ਤੇ ਅਸਰ ਪਾਊਗਾ।
ਠੀਕ ਹੈ।
ਠੀਕ ਹੈ ਜੀ। ਜਿਹੜਾ ਇਹ ਆਪਾਂ ਗੱਲ ਕੀਤੀ ਹੈ ਨਾ ਵੀ ਇਹ ਕਿਹਨਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਫਾਇਦਾ ਕਰਨ ਵਾਲਾ ਹੈ, ਜਿਹੜੇ ਜਿਮ 'ਚ ਐਕਸਰਸਾਈਜ਼ ਕਰਦੇ ਨੇ।
ਠੀਕ ਹੈ।
ਕਿਉਂਕਿ ਜਿਹੜਾ ਪ੍ਰੋਟੀਨ ਆਪਾਂ, ਚਲੋ ਪ੍ਰੋਟੀਨ ਅਗਰ ਆਪਾਂ ਉਹ ਲੈ ਵੀ ਰਹੇ ਆ, ਉਹ ਅਗਰ ਪ੍ਰੋਟੀਨ ਪ੍ਰੋਪਰ ਆਪਣੇ ਡਾਈਜੈਸਟ ਹੋਊਗਾ ਤਾਂ ਹੀ ਆਪਣੀ ਬਾਡੀ ਲਈ ਉਹ ਫਾਇਦੇਮੰਦ ਹੋਊਗਾ। ਅਗਰ ਉਹ ਆਪਣੇ ਲੀਵਰ ਤੇ ਜਾ ਕੇ ਸਟ੍ਰੈਸ ਨੂੰ ਵਧਾ ਰਿਹਾ ਹੈ, ਵਰਕਲੋਡ ਨੂੰ ਵਧਾ ਰਿਹਾ ਲੀਵਰ ਦੇ ਨੂੰ, ਤਾਂ ਉਹ ਜਾ ਕੇ ਲੀਵਰ ਨੂੰ ਨੁਕਸਾਨ ਕਰੂਗਾ, ਉਸ ਤੋਂ ਬਾਅਦ ਉਹ ਗੁਰਦਿਆਂ ਨੂੰ ਵੀ ਨੁਕਸਾਨ ਕਰੂਗਾ। ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਰੱਖੀਆਂ ਹੋਈਆਂ ਨੇ, ਜਿਸ ਤਰ੍ਹਾਂ ਅਸ਼ਵਗੰਧਾ ਹੈ, ਵਿਦਾਰੀਗੰਧ ਹੈ, ਸ਼ਤਾਵਰੀ ਹੈ, ਕਿਨੂਆ, ਠੀਕ ਹੈ ਜੀ, ਇਹਦੇ ਵਿੱਚ ਆਪਣੀ ਆ ਗਈ ਸਫੈਦ ਮੁਸਲੀ ਆ ਗਈ, ਸਾਲਮ ਪੰਜਾ ਆ ਗਿਆ, ਗੋਕਸ਼ੁਰ ਆ ਗਿਆ, ਪੰਖੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਠੀਕ ਹੈ।
ਠੀਕ ਹੈ ਨਾ। ਇਹ ਸਾਰੀਆਂ ਚੀਜ਼ਾਂ ਉਹ ਨੇ ਕਿ ਜਿਹੜੇ ਬਾਡੀ ਦੇ ਵਿੱਚ ਆਪਣਾ ਜਿਹੜਾ ਪਾਚਨ ਤੰਤਰ ਹੈ ਉਹਨੂੰ ਸਟਰੋਂਗ ਕਰਨਗੀਆਂ। ਜਿਹੜਾ ਤੁਸੀਂ ਪ੍ਰੋਟੀਨ ਲੈ ਰਹੇ ਹੋ, ਉਹ ਪ੍ਰੋਟੀਨ ਨੂੰ ਤੁਹਾਡੇ ਮਸਲ ਤੱਕ ਲੈ ਕੇ ਜਾਣਗੀਆਂ।
ਠੀਕ ਹੈ।
ਠੀਕ ਹੈ, ਇਹ ਸਾਰੀਆਂ ਚੀਜ਼ਾਂ ਉਹ ਨੇ। ਜਿਹੜਾ ਆਪਾਂ ਪ੍ਰੋਟੀਨ ਲੈ ਰਹੇ ਹਾਂ, ਚਾਹੇ ਕਿਸੇ ਡਾਈਟਰੀ ਸੋਰਸ ਤੋਂ ਲੈ ਰਹੇ ਹਾਂ ਜਾਂ ਆਪਾਂ ਸਿੰਥੈਟਿਕ ਸੋਰਸ ਤੋਂ ਲੈ ਰਹੇ ਹਾਂ। ਸਿੰਥੈਟਿਕ ਮਤਲਬ ਕਿ ਜਿਹੜਾ ਡੱਬਾ ਪ੍ਰੋਟੀਨ ਹੈ, ਇਹ ਸਾਰਾ ਜਾ ਕੇ ਕੀ ਕਰਦਾ ਹੈ ਕਿ ਹਾਰਮੋਨਲ ਇੰਬੈਲੈਂਸ ਕਰਦਾ।
ਡੱਬਾ ਬੰਦ।
ਜਿਹੜਾ ਡੱਬਾ ਬੰਦ ਪ੍ਰੋਟੀਨ ਹੈ, ਹਾਰਮੋਨਲ ਇੰਬੈਲੈਂਸ ਕਰਦਾ। ਜਿਹੜੀ ਤੁਸੀਂ ਗੱਠਾਂ ਕਹਿ ਰਹੇ ਹੋ, ਲਾਈਪੋਮਾਸ ਕਹਿੰਦੇ ਆ ਅਸੀਂ, ਠੀਕ ਹੈ ਨਾ, ਇਹ ਵੀ ਇੱਕ ਹਾਰਮੋਨਲ ਇੰਬੈਲੈਂਸ ਦਾ ਹੀ ਕਾਰਨ ਹੈ, ਠੀਕ ਹੈ ਨਾ। ਉਹੀ ਆਪਾਂ ਦੱਸ ਰਹੇ ਹਾਂ ਵੀ ਅਗਰ ਤੁਸੀਂ ਨੈਚੁਰਲ ਪ੍ਰੋਟੀਨ ਲਓਗੇ, ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨੈਚੁਰਲ ਲਓਗੇ, ਤਾਂ ਇਹ ਚੀਜ਼ਾਂ ਦੀ ਜਿਹੜੀ ਸਮੱਸਿਆ ਤੁਹਾਨੂੰ ਨਹੀਂ ਆਊਗੀ। ਨਾ ਹੀ ਤਾਂ ਲਾਈਪੋਮਾਸ ਬਣਨਗੇ, ਨਾ ਹੀ ਤੁਹਾਡੇ ਲੀਵਰ ਤੇ ਕੋਈ ਅਸਰ ਜਾਊਗਾ, ਨਾ ਹੀ ਤੁਹਾਡੇ ਗੁਰਦੇ ਖਰਾਬ ਹੋਣਗੇ। ਤੁਹਾਡਾ ਜਿਹੜਾ ਮਸਲ ਹੈ, ਮਸਲ ਦੀ ਜਿਹੜੀ ਸ਼ੇਪ ਹੈ, ਠੀਕ ਹੈ ਨਾ, ਉਹ ਤਾਂ ਬਣੂਗੀ ਬਣੂਗੀ, ਮਾਸ ਵੀ ਗੇਨ ਹੋਊਗਾ।
ਨਾਲ ਨਾਲ ਤੁਹਾਡੀ ਬਾਡੀ ਦੀ ਪਾਵਰ ਵਧੂਗੀ, ਇੰਡਿਊਰੈਂਸ ਵਧੂਗੀ, ਠੀਕ ਹੈ, ਤੁਹਾਡਾ ਸਟੈਮਿਨਾ ਵਧੂਗਾ, ਤੁਹਾਡੀ ਹਾਰਟ ਦੀ ਜਿਹੜੀ ਪਾਵਰ ਹੈ ਉਹ ਵੀ ਨਾਲ ਨਾਲ ਵਧੂਗੀ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਲਈ ਤੁਹਾਨੂੰ ਮਤਲਬ ਕਿ ਫਾਇਦੇਮੰਦ ਸਾਬਿਤ ਹੋਊਗਾ ਇਹ ਸਾਰੀਆਂ ਡਾਈਟਰੀ ਚੀਜ਼ਾਂ। ਬਹੁਤ ਵੱਡਾ ਕਾਰਨ ਹੈ ਪ੍ਰੋਟੀਨ ਵੀ ਹੈ।
ਠੀਕ ਹੈ।
ਠੀਕ ਹੈ ਨਾ? ਆਪਾਂ ਤਾਂ ਸਿਰਫ ਡੱਬੇਬੰਦ ਪ੍ਰੋਟੀਨ ਦੀ ਗੱਲ ਕੀਤੀ ਹੈ, ਸਿੰਥੈਟਿਕ ਪ੍ਰੋਟੀਨ ਦੀ ਗੱਲ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਕਿ ਥੋੜਾ ਜਿਹਾ ਬਾਡੀ ਬਿਲਡਰ ਤੇ ਆਪਣੇ ਹਾਈ ਉੱਤੇ ਜਾਣਾ ਲੈਵਲ ਤੇ ਜਾਣਾ ਚਾਹੁੰਦੇ ਨੇ ਜਾਂ ਚਲੇ ਜਾਂਦੇ ਨੇ, ਉਹ ਫਿਰ ਇਹਦੇ ਤੇ ਵੀ ਸੀਮਿਤ ਨਹੀਂ ਰਹਿੰਦੇ।
ਲੈਵਲ ਤੇ ਚਲੇ ਜਾਂਦੇ। ਠੀਕ ਹੈ।
ਕੱਲਾ ਜੇ ਆਪਾਂ ਲਗਾਈਏ, ਉਹ ਟੈਸਟੋਸਟੇਰੋਨ ਦੇ ਇੰਜੈਕਸ਼ਨ ਵੀ ਲਗਾਉਂਦੇ ਨੇ।
ਹਾਂਜੀ ਹਾਂਜੀ
ਠੀਕ ਹੈ, ਉਹ ਨੈਂਡਰੋਲੋਨ, ਡੈਕਾਡੋਰਾਬੋਲਿਨ ਤੁਸੀਂ ਸੁਣਿਆ ਹੋਣਾ, ਉਹਦੇ ਵੀ ਇੰਜੈਕਸ਼ਨ।
ਕੰਪੀਟੀਸ਼ਨ ਤੋਂ ਪਹਿਲਾਂ ਲਾਉਂਦੇ ਨੇ ਜੀ।
ਠੀਕ ਹੈ, ਹੋਰ ਵੀ ਇਸ ਤਰ੍ਹਾਂ ਦੀ ਐਨਾਬੋਲਿਕ ਸਟੀਰੋਇਡ ਦੀਆਂ ਟੈਬਲੇਟ ਆਉਂਦੀਆਂ ਨੇ, ਇੰਜੈਕਸ਼ਨ ਆਉਂਦੇ ਨੇ ਵੀ ਜਿਹੜੇ ਉਹ ਇੰਜੈਕਟ ਕਰਦੇ ਨੇ, ਠੀਕ ਹੈ ਨਾ? ਉਹ ਠੀਕ ਹੈ ਕਿ ਇੱਕ ਲੈਵਲ ਤੇ ਤਾਂ ਤੁਸੀਂ ਪਹੁੰਚ ਜਾਂਦੇ ਹੋ ਉਹ ਸਾਰਾ ਕੁਝ ਕਰਕੇ, ਪਰ ਇਹਦੀ ਮਾਰ ਤੁਹਾਨੂੰ ਝੱਲਣੀ ਤਾਂ ਪੈਂਦੀ ਹੈ। ਇਹੀ ਆਪਾਂ ਚੀਜ਼ ਦੇਖਦੇ ਹਾਂ ਕਬੱਡੀ ਵਾਲੇ ਸਾਡੇ ਵੀਰਾਂ ਦੇ ਵਿੱਚ, ਉਹਨਾਂ ਨੂੰ ਵੀ ਇਨਸਟੈਂਟ ਐਨਰਜੀ ਚਾਹੀਦੀ ਹੁੰਦੀ ਹੈ, ਮਸਕੂਲਰ weight ਚਾਹੀਦਾ ਹੈ, ਪਾਵਰ ਚਾਹੀਦੀ ਹੈ, ਉਹ ਵੀ ਇਸ ਚੀਜ਼ਾਂ ਦਾ ਯੂਜ਼ ਕਰਦੇ ਨੇ। ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਦੇਖ ਤੁਹਾਡੀ ਜਾਨ ਲਈ ਖਤਰਾ ਤਾਂ ਬਣਦੀ ਹੀ ਨਹੀਂ। ਠੀਕ ਹੈ ਨਾ? ਇਹ ਬੜਾ ਇੱਕ ਕਾਰਨ ਹੈ ਅੱਜ ਦੇ ਟਾਈਮ 'ਚ ਸਾਇਲੈਂਟ ਹਾਰਟ ਅਟੈਕ ਯੰਗ ਦੇ ਵਿੱਚ ਬਹੁਤ ਹੋਣ ਲੱਗ ਗਏ।
ਜੀ ਜੀ
ਪਹਿਲਾਂ ਆਪਾਂ ਸੋਚਦੇ ਹੁੰਦੇ ਸੀ 55, 60, 65 ਸਾਲ ਤੋਂ ਬਾਅਦ ਜਾ ਕੇ ਆਪਾਂ ਸੁਣਦੇ ਹੁੰਦੇ ਸੀ ਹਾਰਟ ਦੀ ਪ੍ਰੋਬਲਮ, ਪਰ ਅੱਜ ਦੇ ਦੌਰ ਦੇ ਵਿੱਚ 25 ਸਾਲ ਦੇ ਬੱਚੇ ਨੂੰ, 20 ਸਾਲ ਦੇ ਬੱਚੇ ਨੂੰ ਵੀ ਹਾਰਟ ਅਟੈਕ ਹੋ ਰਿਹਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਸਾਰੀਆਂ ਸਿੰਥੈਟਿਕ ਚੀਜ਼ਾਂ ਨੇ। ਇੱਕ ਸਟ੍ਰੈਸ ਲੈਵਲ ਸਾਡਾ ਬਹੁਤ ਵੱਧ ਗਿਆ, ਇੱਕ ਰੇਡੀਏਸ਼ਨ ਜਿਹੜਾ ਸੀ ਮੋਬਾਈਲ ਹਰ ਟਾਈਮ ਸਾਡੀ ਜੇਬ 'ਚ ਰਹਿੰਦਾ, ਆਸੇ-ਪਾਸੇ ਰੇਡੀਏਸ਼ਨ ਦੇ ਦੌਰ 'ਚ ਰਹਿ ਰਹੇ ਹਾਂ। ਇਹ ਸਾਰੇ ਕਾਰਨ ਬਣਦੇ ਨੇ। ਪਰ ਇੱਕ ਕਾਰਨ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਬਿਲਕੁਲ ਸਹੀ ਹੈ ਕਿ ਸਿੰਥੈਟਿਕ ਪ੍ਰੋਟੀਨ ਵੀ ਇਹਦਾ ਇੱਕ ਬਹੁਤ ਬੜਾ ਕਾਰਨ। ਇਹਦੇ ਵਿੱਚ ਨਾ ਸਭ ਤੋਂ ਜਿਹੜੀ ਤੁਸੀਂ ਆ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ, ਜਿਹੜਾ ਕਿਨੋਆ ਹੈ, ਕਿਨੋਆ ਅਨਾਜ ਦੀ ਕੈਟੇਗਰੀ 'ਚ ਕਹਿੰਦੇ, ਵੈਸੇ ਇਹ ਬੀਜ ਹੁੰਦੇ ਨੇ। ਕਿਨੋਆ ਇੱਕ ਜਿਹੜੇ ਬਾਕੀ ਸਾਰੇ ਅਨਾਜ ਨੇ, ਚਾਹੇ ਉਹ ਨੈਗੇਟਿਵ ਗ੍ਰੇਨ ਨੇ ਜਿਹ 'ਚ ਚਾਵਲ ਤੇ ਕਣਕ ਆਉਂਦੀ ਹੈ, ਚਾਹੇ ਉਹ ਨਿਊਟਰਲ ਗ੍ਰੇਨ ਨੇ, ਠੀਕ ਹੈ ਨਾ, ਜਿਹ 'ਚ ਰਾਗੀ, ਜੌਂ, ਜਵਾਰ, ਜਮੀ, ਉਹਦੇ ਵਿੱਚ ਆਉਂਦਾ ਕਿਨੋਆ ਹੈ।
ਠੀਕ ਹੈ।
ਫਿਰ ਪੋਜ਼ਿਟਿਵ ਗ੍ਰੇਨ ਇਹਦੇ ਚ ਆ ਜਾਂਦੇ ਨੇ ਪੰਜ ਆਪਣੇ, ਜਿਸ ਤਰ੍ਹਾਂ ਸਵਾਂਕ ਹੈ, ਕੁਟਕੀ ਹੈ, ਕੋਦਰਾ, ਕੰਗਣੀ ਹੈ। ਉਹਦੇ ਵਿੱਚੋਂ ਜਿਹੜਾ ਇਹ ਅਨਾਜ ਹੈ ਇਹ ਬੀਜ ਦੀ ਕੈਟੇਗਰੀ ਚ ਆਉਂਦਾ ਹੈ, ਅਨਾਜ ਦੀ ਕੈਟੇਗਰੀ ਚ ਨਹੀਂ ਆਉਂਦਾ। ਇਹ ਜਿਹੜਾ ਹੁੰਦਾ ਹੈ ਇਹਦੇ ਵਿੱਚ ਪ੍ਰੋਟੀਨ ਤਾਂ 4.4 ਗ੍ਰਾਮ ਹੀ ਹੈ। ਜੇ ਅਗਰ ਆਪਾਂ 100 ਗ੍ਰਾਮ ਇਹਦੀ ਕਨੂਏ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਪ੍ਰੋਟੀਨ ਹੁੰਦਾ 4.4 ਗ੍ਰਾਮ ਹੈ। ਇਹਦੇ ਵਿੱਚ ਹੁਣ ਬਾਡੀ ਬਿਲਡਰ ਸੁਣ ਕੇ ਕਹਿਣਗੇ ਵੀ ਯਾਰ ਇਹ ਚੋਂ ਕੀ ਮਿਲਿਆ ਸਾਨੂੰ?
ਹਾਂਜੀ ਹਾਂ।
ਪਰ ਇਹਦੇ ਵਿੱਚ ਜਿੰਨੇ ਵੀ ਅਮਾਈਨੋ ਐਸਿਡ ਹੁੰਦੇ ਨੇ, ਪ੍ਰੋਟੀਨ ਦੀ ਜਿਹੜੀ ਸਮਾਲੈਸਟ ਯੂਨਿਟ ਹੈ ਅਸੀਂ ਉਹਨੂੰ ਕਹਿੰਦੇ ਆ ਅਮਾਈਨੋ ਐਸਿਡ। ਜਿੰਨੇ ਵੀ ਇਹਦੇ ਵਿੱਚ ਅਮਾਈਨੋ ਐਸਿਡ ਹੁੰਦੇ ਨੇ ਉਹ ਸਾਰੇ ਐਸੈਂਸ਼ੀਅਲ ਅਮਾਈਨੋ ਐਸਿਡ ਹੁੰਦੇ ਨੇ। ਐਸੈਂਸ਼ੀਅਲ ਮਤਲਬ ਜਿਹੜਾ ਸਾਡਾ ਸਰੀਰ ਖੁਦ ਨਹੀਂ ਬਣਾ ਸਕਦਾ।
ਠੀਕ ਹੈ।
ਠੀਕ ਹੈ, ਸਾਨੂੰ ਬਾਹਰ ਤੋਂ ਲੈਣੇ ਪੈਂਦੇ ਨੇ। ਉਹ ਜ਼ਿਆਦਾਤਰ ਨਾਨ ਵੈਜ ਪ੍ਰੋਟੀਨ ਚ ਹੁੰਦੇ ਨੇ, ਪਰ ਇਹ ਇਸ ਤਰ੍ਹਾਂ ਦਾ ਵੈਜੀਟੇਰੀਅਨ ਪ੍ਰੋਟੀਨ ਹੈ ਵੀ ਜਿਹਦੇ ਵਿੱਚ ਐਸੈਂਸ਼ੀਅਲ ਫੈਟੀ ਆਪਣੇ ਜਿਹੜੇ ਐਸੈਂਸ਼ੀਅਲ ਅਮਾਈਨੋ ਐਸਿਡ ਇਹਦੇ ਵਿੱਚ ਪ੍ਰੈਜ਼ੈਂਟ ਹੁੰਦੇ ਨੇ, ਠੀਕ ਹੈ ਜੀ। ਜਿਹੜੇ ਐਸੈਂਸ਼ੀਅਲ ਅਮਾਈਨੋ ਐਸਿਡਸ ਨੇ ਇਹ ਬਾਕੀ ਜਿਹੜੇ ਪ੍ਰੋਟੀਨ ਦੀ ਜਿਹੜੀ ਅਬਜ਼ੌਰਪਸ਼ਨ ਨੂੰ ਉਹਨੂੰ ਬਿਹਤਰ ਬਣਾਉਂਦਾ ਸਾਡੇ ਸਰੀਰ ਦੇ ਵਿੱਚ। ਮਤਲਬ ਜਿਹੜਾ ਪ੍ਰੋਟੀਨ ਅਸੀਂ ਹੋਰ ਡਾਈਟਰੀ ਲੈ ਰਹੇ ਹਾਂ ਉਹਨੂੰ ਸਾਡੇ ਲੀਵਰ ਨੂੰ ਸੌਖਾ ਬਣਾਉਂਦਾ ਉਹਨੂੰ ਅਬਜ਼ੌਰਬ ਕਰਨ ਦੇ ਵਿੱਚ। ਬਿਲਕੁਲ ਇਹਦੇ ਵਿੱਚ ਜਿਹੜਾ ਆਪਾਂ ਨੇ ਦੱਸਿਆ ਨਾ ਵੀ ਐਸੈਂਸ਼ੀਅਲ ਅਮਾਈਨੋ ਐਸਿਡ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦੇ ਵਿੱਚ ਉਹ ਪ੍ਰੋਟੀਨ ਨੇ ਵੀ ਜਿਹੜੇ ਕਿਸੇ ਵੀ ਵੈਜੀਟੇਰੀਅਨ ਸੋਰਸ 'ਚ ਨਹੀਂ ਹੈ, ਠੀਕ ਹੈ ਨਾ। ਦੂਸਰੀ ਜਿਹੜੀ ਇਹਦੇ ਚੀਜ਼ ਆਉਂਦੀ ਹੈ ਹੋਰ ਕੀ ਖੂਬਸੂਰਤੀ, ਇਹਦੇ ਵਿੱਚ ਫਾਈਬਰ ਦੀ ਰੇਸ਼ੋ ਬਹੁਤ ਜ਼ਿਆਦਾ ਹੈ। ਤੀਸਰੀ ਚੀਜ਼ ਇਹਦੇ ਵਿੱਚ ਇਸ ਤਰ੍ਹਾਂ ਦੇ ਮਿਨਰਲਸ ਨੇ ਜਿਹੜੇ ਕਿਸੇ ਵੀ ਅਨਾਜ ਦੇ ਵਿੱਚ ਨਹੀਂ ਹੈ। ਮੈਗਨੀਸ਼ੀਅਮ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਫੋਲਿਕ ਐਸਿਡ ਹੈ, ਸਾਰੀਆਂ ਉਹ ਚੀਜ਼ਾਂ ਨੇ ਵੀ ਜਿਹੜੀਆਂ ਆਪਣੀ ਬਾਡੀ ਮਸਲ ਨੂੰ ਰਿਪੇਅਰ ਹੋਣ ਲਈ ਚਾਹੀਦੀਆਂ ਨੇ।
ਜੀ ਜੀ
ਫਿਰ ਇਹ ਆ ਗਿਆ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਜਿਸ ਤਰ੍ਹਾਂ ਆਪਾਂ ਐਗ ਪ੍ਰੋਟੀਨ ਲੈ ਰਹੇ ਹਾਂ, ਚਿਕਨ ਲੈ ਰਹੇ ਹਾਂ ਜਾਂ ਮਟਨ ਲੈ ਰਹੇ ਹਾਂ, ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਜਿੰਨਾ ਆਪਾਂ ਨਾਨ ਵੈਜੀਟੇਰੀਅਨ ਪ੍ਰੋਟੀਨ ਘਟਾ ਕੇ ਉਹਦੀ ਜਗ੍ਹਾ ਤੇ ਵੈਜ ਪ੍ਰੋਟੀਨ ਲੈ ਸਕਦੇ ਹਾਂ। ਇਹਦੇ ਆਪਾਂ ਨੂੰ ਸਾਈਡ ਇਫੈਕਟ ਬਹੁਤ ਘੱਟ ਨੇ, ਕਿਉਂਕਿ ਆਪਣੇ ਗੁਰਦਿਆਂ ਤੇ ਭਾਰ ਬਹੁਤ ਮਤਲਬ ਘੱਟ ਵਧਾਉਂਦਾ, ਠੀਕ ਹੈ ਨਾ? ਜਿਹੜੇ ਆਪਾਂ ਨਾਨ ਵੈਜੀਟੇਰੀਅਨ ਪ੍ਰੋਟੀਨ ਲੈਂਦੇ ਆ, ਜਿਸ ਤਰ੍ਹਾਂ ਆਪਾਂ ਆਂਡੇ ਦੀ ਗੱਲ ਕੀਤੀ ਹੈ ਜਾਂ ਚਿਕਨ ਦੀ ਆਪਾਂ ਗੱਲ ਕੀਤੀ ਹੈ, ਕਿਉਂਕਿ ਉਹ ਵੀ ਅੱਜ ਦੇ ਦੌਰ 'ਚ ਸਿੰਥੈਟਿਕ ਹੀ ਨੇ।
ਠੀਕ ਹੈ।
ਉਹਨਾਂ ਦੀ ਵੀ ਫੀਡ ਇਸ ਤਰ੍ਹਾਂ ਦੀ ਹੈ ਵੀ ਜਿਹੜੀ ਆਪਾਂ ਨੂੰ ਖਰਾਬ ਕਰ ਰਹੀ ਹੈ। ਸਪਰਾਊਟ ਪ੍ਰੋਟੀਨ ਤੇ ਆਓ, ਜਿਹੜਾ ਸਪਰਾਊਟ ਹੈ, ਪੁੰਗਰੀਆਂ ਹੋਈਆਂ ਦਾਲਾਂ ਨੇ ਜਾਂ ਪੁੰਗਰੇ ਹੋਏ ਚਨੇ ਨੇ, ਠੀਕ ਹੈ ਜੀ, ਉਹ ਚੀਜ਼ਾਂ ਤੇ ਆਈਏ, ਕਿਉਂਕਿ ਉਹਦੇ ਵਿੱਚ ਜਿਹੜਾ ਪ੍ਰੋਟੀਨ ਹੈ ਉਹ ਆਪਣੀ ਬਾਡੀ ਨੂੰ ਡਾਈਜੈਸਟ ਕਰਨਾ ਬਹੁਤ ਜ਼ਿਆਦਾ ਸੌਖਾ ਹੈ। ਅਗਰ ਤੁਸੀਂ ਇੰਨਾ ਸਤਰਕ ਹੋ ਆਪਣੀ ਬਾਡੀ ਨੂੰ ਲੈ ਕੇ, ਬੈਸਟ ਹੈ ਫਿਰ ਦੇਸੀ ਆਂਡਾ ਖਾਓ।
ਠੀਕ ਹੈ।
ਜੇ ਚਿਕਨ ਖਾਣਾ ਹੈ ਤਾਂ ਦੇਸੀ ਖਾਓ, ਥੋੜਾ ਜਿਹਾ ਹੋਰ ਫਿਰ ਥੋੜੀ ਜਿਹੀ ਹੋਰ ਮਿਹਨਤ ਕਰੋ।
ਠੀਕ ਹੈ।
ਦੇਸੀ ਆਂਡਾ ਖਾਓ, ਦੇਸੀ ਚਿਕਨ ਖਾਓ। ਅਗਰ ਤੁਸੀਂ ਇਹ ਆਪਣੀ ਬਾਡੀ ਵਾਲੇ ਲੈਵਲ ਨੂੰ ਬਹੁਤ ਉੱਪਰ ਲੈ ਕੇ ਜਾਣਾ ਬਾਡੀ ਬਿਲਡਿੰਗ ਦੇ, ਫਿਰ ਥੋੜਾ ਜਿਹਾ ਹੋਰ ਧਿਆਨ ਦਿਓ। ਆਪਾਂ ਨੇ ਜਿੰਨੀਆਂ ਵੀ ਇਹ ਡਰੱਗਸ ਪਈਆਂ ਨੇ, ਅਸ਼ਵਗੰਧਾ ਹੈ, ਵਿਦਾਰੀ ਕੰਦ ਹੈ, ਸ਼ਤਾਵਰੀ ਹੈ, ਕਿਨੂਆ ਹੈ, ਆ ਹੋ ਗਈ ਆਪਣੀ ਸਫੈਦ ਮੁਸਲੀ, ਸਾਲਮ ਪੰਜਾ ਹੋ ਗਿਆ, ਭੰਖੜਾ ਹੋ ਗਿਆ, ਗੋਕਸ਼ੁਰ ਵੀ ਆਪਾਂ ਇਹਨੂੰ ਕਹਿ ਦਿੰਦੇ ਆ। ਸੱਤ ਚੀਜ਼ਾਂ ਹੋ ਗਈਆਂ ਆਪਣੇ ਕੋਲ।
ਠੀਕ ਹੈ।
ਇਹਦੇ ਵਿੱਚੋਂ ਇਹਨੂੰ ਕੱਢ ਦਿਓ ਕਨੂਏ ਨੂੰ। ਇਹ 6 ਜਿਹੜੀਆਂ ਚੀਜ਼ਾਂ ਨੇ ਆਪਾਂ ਨੇ ਇਹ 5-5 ਗ੍ਰਾਮ ਲੈਣੀਆਂ ਨੇ। 100 ਗ੍ਰਾਮ ਪ੍ਰੋਟੀਨ ਦਾ ਮੈਂ ਫਾਰਮੂਲਾ ਦੱਸੂਗਾ। 100 ਗ੍ਰਾਮ ਆਪਾਂ ਨੇ ਕਨੂਆ ਪਾਉਣਾ, 5-5 ਗ੍ਰਾਮ ਸਾਰੀਆਂ ਚੀਜ਼ਾਂ ਪਾਊਡਰ ਕਰਕੇ ਆਪਾਂ ਨੇ ਮਿਕਸ ਕਰ ਲੈਣੀਆਂ ਨੇ।
ਠੀਕ ਹੈ।
ਇਹ ਜਿਹੜਾ ਇਹਦਾ ਧਿਆਨ ਨਾਲ ਸੁਣ ਲੈਣਾ, ਕਿਉਂਕਿ ਇਹ ਸੁੱਕਾ ਨਹੀਂ ਆਪਾਂ ਨੇ ਇਹਨੂੰ ਪਾਊਡਰ ਕਰਨਾ। ਇਹਨੂੰ ਪਹਿਲਾਂ 5 ਤੋਂ 6 ਘੰਟੇ ਆਪਾਂ ਨੇ ਪਾਣੀ 'ਚ ਡਿਪ ਕਰਨਾ ਹੈ। ਪਾਣੀ 'ਚ ਡਿਪ ਕਰਨ ਤੋਂ ਬਾਅਦ ਫਿਰ ਇਹਨੂੰ ਆਪਾਂ ਨੇ ਡਰਾਈ ਕਰਨਾ ਹੈ। ਛਾਂ 'ਚ ਜਾਂ ਧੁੱਪ ਦੇ ਵਿੱਚ ਤੁਸੀਂ ਡਰਾਈ ਕਰ ਸਕਦੇ ਹੋ। ਜਦੋਂ ਇਹ ਸੁੱਕ ਗਿਆ, ਫਿਰ ਇਹਨੂੰ ਆਪਾਂ ਨੇ ਰੇਤ ਦੇ ਵਿੱਚ ਰੋਸਟ ਕਰਨਾ ਹੈ।
ਰੇਤੇ।
ਜਿਸ ਤਰ੍ਹਾਂ ਆਪਾਂ ਪਹਿਲਾਂ ਮੱਕੀ ਦੇ ਦਾਣੇ ਭੁੰਨਦੇ ਸੀਗੇ ਜਾਂ ਚਨੇ ਭੁੰਨਦੇ ਆ, ਠੀਕ ਹੈ ਜੀ, ਰੇਤ ਦੇ ਵਿੱਚ ਇਹਨੂੰ ਆਪਾਂ ਨੇ ਰੋਸਟ ਕਰਨਾ ਹੈ। ਰੋਸਟ ਕਰਨ ਤੋਂ ਬਾਅਦ ਇਹਦਾ ਆਪਾਂ ਨੇ ਬਣਾਉਣਾ ਪਾਊਡਰ।
ਠੀਕ ਹੈ।
ਠੀਕ ਹੈ, 100 ਗ੍ਰਾਮ ਪਾਊਡਰ ਆਪਾਂ ਨੇ ਕਨੂਏ ਦਾ ਲੈਣਾ ਹੈ। ਬਾਕੀ ਆ 6 ਚੀਜ਼ਾਂ ਜਿਹੜੀਆਂ ਪਈਆਂ ਨੇ, ਸਾਰੇ 5-5 ਗ੍ਰਾਮ ਲੈਣੀਆਂ ਨੇ। ਇਹ ਬਣ ਗਿਆ ਤੁਹਾਡੇ ਕੋਲ 130 ਗ੍ਰਾਮ ਪ੍ਰੋਟੀਨ ਬਣ ਗਿਆ।
ਠੀਕ ਹੈ।
ਠੀਕ ਹੈ ਜੀ, ਇਹ ਮੈਂ 100 ਗ੍ਰਾਮ ਦਾ ਤੁਹਾਨੂੰ ਫਾਰਮੂਲਾ ਦੱਸਿਆ, ਜਿਹਦੇ ਵਿੱਚ ਕਨੂਆ 100 ਗ੍ਰਾਮ ਪਊਗਾ।
ਠੀਕ ਹੈ।
ਜਿਹੜਾ 130 ਗ੍ਰਾਮ ਤੁਹਾਡੇ ਕੋਲ ਬਣ ਗਿਆ, ਇਹਦੇ 2 ਚਮਚ ਤੁਸੀਂ ਸਵੇਰੇ, 2 ਚਮਚ ਤੁਸੀਂ ਸ਼ਾਮ ਨੂੰ। ਬੈਸਟ ਇਹੀ ਹੈ ਕਿ ਪਾਣੀ ਨਾਲ ਤੁਸੀਂ ਕੋਸੇ ਪਾਣੀ 'ਚ ਲੈ ਲਓ। ਹਾਂ, ਅਗਰ ਤੁਹਾਡੇ ਕੋਲੇ ਦੇਸੀ ਗਾਂ ਦਾ ਦੁੱਧ ਅਵੇਲੇਬਲ ਹੈ ਜਾਂ ਤੁਹਾਡੇ ਕੋਲ ਬੱਕਰੀ ਦਾ ਦੁੱਧ ਅਵੇਲੇਬਲ ਹੈ, ਤਾਂ ਉਹਦੇ ਵਿੱਚ ਵੀ ਲੈ ਸਕਦੇ ਹੋ, ਠੀਕ ਹੈ, ਕਿਉਂਕਿ ਅੱਜ ਦੇ ਦੌਰ 'ਚ ਦੁੱਧ ਵੀ ਸਿੰਥੈਟਿਕ ਹੈ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਪਿਓਰ ਦੁੱਧ ਹੈ ਘਰ ਦਾ, ਤਾਂ ਉਹਦੇ ਵਿੱਚ ਵੀ ਲੈ ਸਕਦੇ ਹੋ। ਅੱਧਾ ਗਲਾਸ ਦੁੱਧ, ਮਤਲਬ 2 ਚਮਚੇ ਤੁਸੀਂ ਇਹ ਪ੍ਰੋਟੀਨ ਦੇ ਲੈਣੇ ਨੇ।
ਜੀ ਜੀ
ਠੀਕ ਹੈ ਨਾ? ਇਹਦੇ ਨਾਲ ਤੁਹਾਡਾ ਸਾਰਾ ਬਾਡੀ ਦਾ ਜਿਹੜਾ ਸਿਸਟਮ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਤੁਹਾਡਾ ਸਟੈਮਿਨਾ ਬੂਸਟ ਕਰੂਗਾ।
ਠੀਕ ਹੈ।
ਤੁਹਾਡਾ ਜਿਹੜਾ ਪਾਵਰ ਹੈ, ਐਂਡਿਊਰੈਂਸ ਹੈ, ਉਹ ਬੂਸਟ ਕਰੂਗੀ। ਤੁਹਾਡਾ ਜਿਹੜਾ ਸਾਈਜ਼ ਹੈ ਮਸਲ ਦਾ, ਉਹ ਵੀ ਵਧੇਗਾ ਤੇ ਨਾਲ ਨਾਲ ਤੁਹਾਡਾ ਜਿਹੜਾ ਮਸਲ ਸ਼ੇਪ ਹੈ, ਉਹ ਵੀ ਹੋਊਗੀ। ਤੇ ਨਾਲ ਜਿਹੜੇ ਸਾਡੇ ਭਰਾ ਗ੍ਰਸਤੀ ਜੀਵਨ ਨੂੰ ਲੈ ਕੇ ਮਤਲਬ ਕਿ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨੂੰ ਵੀ ਇੰਪਰੂਵ ਕਰੂ।
15 ਸਾਲ ਤੋਂ ਬਾਅਦ ਦਾ ਕੋਈ ਵੀ ਬੱਚਾ, ਚਾਹੇ ਦੀ ਮੇਲ ਹੈ ਚਾਹੇ ਦੀ ਉਹ ਫੀਮੇਲ ਹੈ, ਲੈ ਸਕਦਾ ਹੈ। ਠੀਕ ਹੈ ਜੀ। 15 ਸਾਲ ਤੋਂ ਪਹਿਲਾਂ ਨਹੀਂ ਇਹ ਪ੍ਰੋਟੀਨ ਯੂਜ਼ ਕਰਨਾ, 15 ਸਾਲ ਤੋਂ ਬਾਅਦ, ਕਿਉਂਕਿ ਇਹਦੇ ਵਿੱਚ ਅਸ਼ਵਗੰਧਾ ਵੀ ਆ ਗਿਆ। ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੇ ਅਸੀਂ 15 ਸਾਲ ਤੋਂ ਪਹਿਲਾਂ ਨਹੀਂ ਲੈ ਸਕਦੇ।
ਜੀ ਜੀ
ਠੀਕ ਹੈ, ਬਾਕੀ ਮੈਟਰ ਕਰਦਾ ਤੁਹਾਡਾ ਬਾਡੀ weight ਕਿੰਨਾ ਹੈ। ਇਹ ਜਿਹੜੇ ਮੈਂ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਦੱਸਿਆ, ਮੈਂ 70 ਕਿਲੋ ਦੇ ਬੰਦੇ ਲਈ ਦੱਸਿਆ।
ਜੀ ਜੀ
ਠੀਕ ਹੈ, ਤੁਹਾਡਾ ਥੋੜਾ ਜਿਹਾ ਅਗਰ weight high ਹੈ ਤਾਂ ਥੋੜਾ ਜ਼ਿਆਦਾ ਲੈ ਸਕਦੇ ਹੋ, ਅਗਰ weight ਘੱਟ ਹੈ ਉਸ ਹਿਸਾਬ ਨਾਲ ਤੁਸੀਂ ਘੱਟ ਲੈ ਸਕਦੇ ਹੋ। ਬਿਲਕੁਲ ਉਹਨਾਂ ਲਈ ਵੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਉਹ ਨੇ ਵੀ ਜਿਹੜਾ ਆਪਣੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਕੇ ਉਹਨੂੰ ਹਰ ਚੀਜ਼ ਦੀ ਜਿਹੜੀ ਆਪਣੀ ਡਾਈਟ ਦੇ ਵਿੱਚ ਆਪਾਂ ਲੈ ਰਹੇ ਹਾਂ, ਡਾਈਟਰੀ ਪ੍ਰੋਟੀਨ ਲੈ ਰਹੇ ਹਾਂ, ਆਪਾਂ ਕਾਰਬੋਹਾਈਡਰੇਟ ਲੈ ਰਹੇ ਹਾਂ ਜਾਂ ਆਪਾਂ ਗੁੱਡ ਫੈਟ ਲੈ ਰਹੇ ਹਾਂ, ਉਹਨੂੰ ਅਬਜ਼ੌਰਬ ਕਰਨ ਦੇ ਵਿੱਚ ਆਪਣੀ ਹੈਲਪ ਕਰੂਗਾ। ਠੀਕ ਹੈ ਨਾ? ਇਹ ਸਾਰੀਆਂ ਚੀਜ਼ਾਂ ਉਹ ਨੇ। ਠੀਕ ਹੈ, ਉਹਨਾਂ ਦਾ ਵੀ ਮਸਲਾ ਹੱਲ ਕਰੂਗਾ ਇਹ। ਉਹਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਖਾਸ ਕਰਕੇ ਬੱਚਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਦੁਬਲਾਪਨ ਹੈ, ਜਿਨ੍ਹਾਂ ਦੀ ਸਿਹਤ ਨਹੀਂ ਬਣ ਰਹੀ, ਦੇਖੋ ਉਹਦੇ ਵਿੱਚ ਨਾ ਕੋਈ ਨਾ ਕੋਈ ਅੰਡਰਲਾਈਂਗ ਕਾਜ਼ ਪਿਆ ਹੈ, ਕਾਰਨ ਕੋਈ ਨਾ ਕੋਈ ਤਾਂ ਹੈ ਵੀ ਉਹਨਾਂ ਦੀ ਸਿਹਤ ਨਹੀਂ ਬਣ ਰਹੀ। ਅਗਰ ਉਹ ਸਾਰਾ ਕੁਝ ਅੱਛਾ ਖਾਣ ਦੇ ਬਾਵਜੂਦ ਵੀ ਅਗਰ ਉਹਨਾਂ ਦੀ ਸਿਹਤ ਨਹੀਂ ਬਣ ਰਹੀ, ਉਹਦੇ ਵਿੱਚ ਤਿੰਨ ਚਾਰ ਮੇਜਰ ਕਾਰਨ ਹੋ ਸਕਦੇ ਨੇ। ਇੱਕ ਤਾਂ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ, ਕੈਲਸ਼ੀਅਮ ਦੀ ਡੈਫੀਸ਼ੀਐਂਸੀ, ਆਇਰਨ, ਪ੍ਰੋਟੀਨ, ਇਹ ਹੋ ਗਿਆ। ਅਗਰ ਤੁਹਾਨੂੰ ਕੋਈ ਵੀ ਪਾਚਨ ਤੰਤਰ ਦੀ ਪ੍ਰੋਬਲਮ ਹੈ, ਜਿਹਦੇ ਵਿੱਚ ਸੰਗ੍ਰਹਿਣੀ ਆ ਗਈ, ਕਣਕ ਦੀ ਐਲਰਜੀ ਆ ਗਈ ਜਾਂ ਅਲਸਰੇਟਿਵ ਕੋਲਾਈਟਿਸ ਆ ਗਈ ਜਾਂ ਪੁਰਾਣੇ ਦਸਤ ਲੱਗੇ ਹੋਏ ਨੇ, ਉਹਦੇ ਵਿੱਚ ਸਿਹਤ ਬਣਨੀ ਨਹੀਂ, ਜਾਂ ਟਿਊਬਰਕਲੋਸਿਸ ਆ ਗਈ ਜਾਂ ਕੋਈ ਤੁਹਾਨੂੰ ਹਾਰਮੋਨਲ ਡਿਜ਼ੀਜ਼ ਹੈ, ਉਹਦੇ ਵਿੱਚ ਫਿਰ ਤੁਸੀਂ ਆਪਣਾ ਆ ਕੇ ਚੈੱਕਅਪ ਕਰਵਾ ਕੇ ਨਬਜ਼ ਦੇ ਹਿਸਾਬ ਨਾਲ ਕੁਝ ਟੈਸਟ ਇਨਵੈਸਟੀਗੇਸ਼ਨ ਦੀ ਵੀ ਜ਼ਰੂਰਤ ਪੈ ਸਕਦੀ ਹੈ। ਉਹਦੇ ਹਿਸਾਬ ਨਾਲ ਪਹਿਲਾਂ ਤਾਂ ਆਪਾਂ ਨੂੰ ਰੂਲ ਆਊਟ ਕਰਨਾ ਪਊ ਵੀ ਸਿਹਤ ਨਾ ਬਣਨ ਦਾ ਕਾਰਨ ਕੀ ਹੈ। ਠੀਕ ਹੈ ਨਾ? ਹੋ ਸਕਦਾ ਹੈ ਵਾਰਮ ਇਨਫੈਸਟੇਸ਼ਨ ਹੋਵੇ, ਕੀੜੇ ਹੋਣ ਪੇਟ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣਾ ਪਊ, ਵਰਕ ਕਰਨਾ ਪਊ ਇਹ ਚੀਜ਼ਾਂ ਤੇ, ਫਿਰ ਉਸ ਹਿਸਾਬ ਨਾਲ ਉਹਦਾ ਸਟੀਕ ਜੋ ਟ੍ਰੀਟਮੈਂਟ ਹੈ, ਜੋ ਡਾਈਟ ਹੈ, ਉਹਦੇ ਹਿਸਾਬ ਨਾਲ ਅਸੀਂ ਡਾਈਟ ਪ੍ਰੋਟੋਕਾਲ ਵੀ ਦਿੰਨੇ ਆ ਉਹਨੂੰ, ਉਹਦੀ ਟ੍ਰੀਟਮੈਂਟ ਹੈ ਜੋ ਆਯੁਰਵੇਦ ਦੇ ਵਿੱਚ ਬਣਦੀ ਹੈ ਉਹ ਅਸੀਂ ਦਿੰਨੇ ਆ। ਸਾਡਾ ਸੈਂਟਰ ਦਾ ਨਾਮ ਹੈ ਅਮਾਇਆ ਨੈਚੁਰਲ ਕਿਉਰ ਸੈਂਟਰ। ਆਪਣਾ ਸੈਂਟਰ ਹੈ ਨਾਭਾ ਰੋਡ, ਈਦਗਾਹ ਕਲੋਨੀ, ਮਲੇਰਕੋਟਲਾ। ਠੀਕ ਹੈ ਨਾ? ਸਵੇਰੇ ਅਸੀਂ 9 ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਹੁੰਨੇ ਆ, ਸੰਡੇ 2 ਵਜੇ ਤੱਕ ਹੁੰਨੇ ਆ। ਠੀਕ ਹੈ, ਸਾਡਾ ਨੰਬਰ ਹੈ 99153 23150, ਇਹਦੇ ਤੇ ਰਾਬਤਾ ਕਰ ਸਕਦੇ ਹੋ। ਮੇਰੀ ਬੈਕ ਐਂਡ ਟੀਮ ਹੈ, ਉਹ ਜਦੋਂ ਮੈਂ ਫ੍ਰੀ ਹੁੰਦਾ ਮੇਰੇ ਨਾਲ ਗੱਲ ਵੀ ਕਰਵਾ ਦਿੰਦੇ ਨੇ, ਜਿਨ੍ਹਾਂ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ। ਨਹੀਂ ਤਾਂ ਉਹ ਵੀ ਹੁਣ ਕਾਫੀ ਐਕਸਪੀਰੀਅੰਸ ਟੀਮ ਹੈ, ਉਹ ਆਪਣੇ ਆਪ ਸਾਰਾ ਕੁਝ ਦੱਸੀ ਜਾਂਦੇ ਨੇ।